ਪੰਜਾਬੀ ਗਾਇਕ ਗੈਰੀ ਸੰਧੂ ਇੱਕ ਵਾਰ ਫਿਰ ਵਿਵਾਦਾਂ ਦੇ ਵਿੱਚ ਫਸ ਗਏ ਨੇ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਉਹਨਾਂ ਦਾ ਸ਼ੋਅ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਟਰੰਪ ਨੂੰ ਲੈ ਕੇ ਇੱਕ ਗੀਤ ਗਾਇਆ ਜਾਂਦਾ ਹੈ। ਅਸਲ ਵਿੱਚ ਇਹ ਇੱਕ ਭਜਨ ਸੀ, ਜਿਸ ਦੀਆਂ ਲਾਈਨਾਂ ਤੋੜ ਮਰੋੜ ਕੇ ਟਰੰਪ ਦਾ ਨਾਮ ਉਸ ਦੇ ਵਿੱਚ ਜੋੜਿਆ ਜਾਂਦਾ ਹੈ ਤਾਂ ਗਾਇਆ ਜਾਂਦਾ ਹੈ, "ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ।" ਇਸ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਜਾਂਦਾ ਹੈ। 4 ਦਿਨ ਪਹਿਲਾਂ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਇਹ ਗੈਰੀ ਸੰਧੂ ਦਾ ਸ਼ੋਅ ਸੀ, ਜਿਸ ਦੇ ਵਿੱਚ ਇਹ ਗੈਰੀ ਸੰਧੂ ਦੇ ਵੱਲੋਂ ਜਦੋਂ ਇਹ ਟਰੰਪ ਦਾ ਨਾਮ ਜੋੜ ਕੇ ਗਾਇਆ ਜਾਂਦਾ ਤਾਂ ਇਸ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਜਾਂਦਾ ਹੈ। ਹਿੰਦੂ ਜਥੇਬੰਦੀਆਂ ਦੇ ਵੱਲੋਂ ਇਸ ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਔਰ ਕਿਹਾ ਜਾਂਦਾ ਹੈ ਕਿ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ, ਕਿਉਂਕਿ ਟਰੰਪ ਦਾ ਨਾਮ ਇੱਕ ਸ਼ਬਦ ਦੇ ਭਜਨ ਦੇ ਵਿੱਚ ਜੋੜਿਆ ਗਿਆ ਤਾਂ ਇਸ ਕਰਕੇ ਹਿੰਦੂ ਜਥੇਬੰਦੀਆਂ ਦੇ ਵੱਲੋਂ ਇਸ ਨੂੰ ਲੈ ਕੇ ਵਿਰੋਧ ਜਤਾਇਆ ਗਿਆ। ਉਹਨਾਂ ਕਿਹਾ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ। ਅਸੀਂ ਮਾਤਾ ਰਾਣੀ ਦੇ ਭਜਨ ਗਾਉਂਦੇ ਹਾਂ, ਉਸ ਦੌਰਾਨ ਇਸ ਤਰੀਕੇ ਦੀ ਇਹ ਜੋ ਭਜਨ ਹੈ ਤਾਂ ਉਸ ਦਾ ਇਸਤੇਮਾਲ ਕਰਦੇ ਹਾਂ, ਪਰ ਇਹ ਟਰੰਪ ਦਾ ਨਾਮ ਜੋੜ ਕੇ ਇਸ ਤਰੀਕੇ ਦੇ ਨਾਲ ਜਿਹੜਾ ਪੇਸ਼ ਕੀਤਾ ਗਿਆ ਹੈ ਤਾਂ ਇਹ ਗੈਰੀ ਸੰਧੂ ਦੇ ਵੱਲੋਂ ਬਿਲਕੁਲ ਗਲਤ ਕੀਤਾ ਗਿਆ ਹੈ। ਤਾਂ ਇਹ ਵਿਵਾਦ ਸ਼ੁਰੂ ਹੋਇਆ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਨਾਰਾਜ਼ਗੀ ਪਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸ਼ਿਵ ਸੈਨਾ ਪੰਜਾਬ ਦੇ ਜੋ ਨੇਤਾ ਨੇ ਭਾਨੂ ਪ੍ਰਤਾਪ, ਉਹਨਾਂ ਦੇ ਵੱਲੋਂ ਇਹ ਵਿਵਾਦ ਸ਼ੁਰੂ ਕੀਤਾ ਗਿਆ। ਉਹਨਾਂ ਕਿਹਾ ਕਿ ਗੈਰੀ ਸੰਧੂ ਨੇ ਭਜਨ ਨੂੰ ਤੋੜ ਮਰੋੜ ਕੇ ਟਰੰਪ ਦਾ ਨਾਮ ਜੋੜ ਕੇ ਉਸ ਦੇ ਵਿੱਚ ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਦੱਸ ਦਈਏ ਕਿ ਤਰਨ ਤਾਰਨ ਦੇ ਵਿੱਚ ਉਪ ਚੋਣਾਂ ਜੋ ਹੋ ਰਹੀਆਂ ਨੇ, ਉਸ ਦੇ ਵਿੱਚ ਸਾਰੀਆਂ ਜੋ ਹਿੰਦੂ ਸਮਾਜ ਹੈ, ਉਹ ਵੀ ਉਸ ਦੇ ਵੱਲੋਂ ਵੀ ਇਹ ਵਿਰੋਧ ਜਤਾਇਆ ਜਾ ਰਿਹਾ ਔਰ ਗੈਰੀ ਸੰਧੂ ਦੀ ਇਸ ਹਰਕਤ ਨੂੰ ਸਭੀ ਹਿੰਦੂ ਨੇਤਾਵਾਂ ਨੇ ਗਲਤ ਠਹਿਰਾਇਆ। ਤਾਂ ਉਹਨਾਂ ਕਿਹਾ ਕਿ ਇਹ ਸਾਰੇ ਜੋ ਮਾਮਲਾ ਹੈ, ਹੋਰ ਵੀ ਹਿੰਦੂ ਜੋ ਨੇਤਾ ਨੇ ਉਹਨਾਂ ਦੇ ਸਾਹਮਣੇ ਰੱਖਾਂਗੇ ਤੇ ਇਸ ਤੋਂ ਬਾਅਦ ਫੈਸਲਾ ਲਵਾਂਗੇ ਕਿ ਗੈਰੀ ਸੰਧੂ ਦਾ ਕਿਸ ਤਰੀਕੇ ਦਾ ਜੋ ਵਿਰੋਧ ਹੈ ਉਹ ਕੀਤਾ ਜਾਵੇ ਜਾਂ ਕਿਸ ਤਰੀਕੇ ਦੇ ਨਾਲ ਜਾਂ ਉਹਨਾਂ ਤੋਂ ਮਾਫੀ ਮੰਗਵਾਈ ਜਾਣੀ ਹੈ ਇਸ ਮਾਮਲੇ ਨੂੰ ਲੈ ਕੇ, ਤਾਂ ਇਸ ਨੂੰ ਲੈ ਕੇ ਜ਼ਰੂਰ ਇਹ ਗੱਲ ਕਹੀ ਗਈ ਹੈ। ਤਾਂ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਇੰਸਟਾਗ੍ਰਾਮ ਦੇ ਉੱਤੇ ਇੱਕ ਵਿਅਕਤੀ ਨੇ ਲਿਖਿਆ ਹੈ ਕਿ ਗੈਰੀ ਸੰਧੂ ਦੇ ਜਿਹੜੇ ਕੰਮ ਨੇ ਹੁਣ ਗਲਤ ਹੋ ਰਹੇ ਨੇ ਔਰ ਦੂਸਰੇ ਯੂਜ਼ਰ ਨੇ ਲਿਖਿਆ ਕਿ ਸ਼ਿਵਰਾਜ ਮਹਿਰਾ ਜਿਸ ਦਾ ਨਾਮ ਹੈ, ਉਹਨੇ ਲਿਖਿਆ ਕਿ ਖਤਮ ਹੋ ਰਹੀ ਹੈ ਗੈਰੀ ਭਾਜੀ ਦੀ ਕਹਾਣੀ। ਤਾਂ ਇਹ ਇਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵੀ ਵਿਰੋਧ ਕੀਤਾ ਜਾ ਰਿਹਾ ਹੈ। ਇੱਕ ਵਿਅਕਤੀ ਨੇ ਲਿਖਿਆ ਕਿ ਸਾਡੇ ਦੇਵ ਸਮਾਜ ਦਾ ਮਜ਼ਾਕ ਨਾ ਬਣਾਓ, ਕਿਹੜਾ ਬੁਲਾਵਾ ਆਇਆ ਹੈ ਜਿਸ ਭਜਨ ਦੇ ਲਿਰਿਕਸ ਤੁਸੀਂ ਬਦਲ ਕੇ ਗਾ ਰਹੇ ਹੋ? ਉਹ ਮਾਤਾ ਵੈਸ਼ਨੋ ਦੇਵੀ ਦਾ ਭਜਨ ਹੈ। ਇਸ ਤੋਂ ਇਲਾਵਾ ਇੱਕ ਯੂਜ਼ਰ ਨੇ ਲਿਖਿਆ ਕਿ ਤੈਨੂੰ ਅਕਲ ਨਹੀਂ ਹੈ, ਮਾਤਾ ਦਾ ਭਜਨ ਹੈ, ਕੀ ਬਣਾ ਰਿਹਾ ਹੈ? ਤੇ ਇਸ ਤਰੀਕੇ ਦੇ ਨਾਲ ਵਿਰੋਧ ਸ਼ੁਰੂ ਹੋ ਚੁੱਕਾ ਹੈ। ਦੱਸ ਦਈਏ ਕਿ ਗੈਰੀ ਸੰਧੂ ਨੂੰ ਲੈ ਕੇ ਇਸ ਤੋਂ ਪਹਿਲਾਂ ਵੀ ਕਈ ਵਿਵਾਦ ਹੋ ਚੁੱਕੇ ਨੇ। ਇਸ ਤੋਂ ਪਹਿਲਾਂ ਆਸਟ੍ਰੇਲੀਆ ਦੇ ਵਿੱਚ ਗੈਰੀ ਸੰਧੂ ਤੇ ਹਮਲਾ ਵੀ ਹੋ ਚੁੱਕਾ ਹੈ, ਵਿਵਾਦ ਹੋਇਆ ਸੀ। ਉਸ ਤੋਂ ਬਾਅਦ ਇੱਕ ਫੈਨ ਦੇ ਵੱਲੋਂ ਉਸ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ ਔਰ ਸਟੇਜ ਤੇ ਚੜ੍ਹ ਕੇ ਜੋ ਗੈਰੀ ਸੰਧੂ ਦਾ ਗਲਾ ਫੜ ਲਿਆ ਗਿਆ ਸੀ। ਤਾਂ ਇਸ ਤਰੀਕੇ ਦੇ ਵਿਵਾਦ ਪਹਿਲਾਂ ਵੀ ਜੁੜ ਚੁੱਕੇ ਨੇ। ਹਾਲਾਂਕਿ ਉਸ ਸਮੇਂ ਸਿਕਿਉਰਿਟੀ ਗਾਰਡ ਨੇ ਗੈਰੀ ਸੰਧੂ ਨੂੰ ਬਚਾਇਆ ਸੀ ਔਰ ਜਿਸ ਵਿਅਕਤੀ ਦੇ ਵੱਲੋਂ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਤਾਂ ਉਸ ਦੇ ਨਾਲ ਜੋ ਉਹਦੇ ਗਾਰਡ ਹੈ, ਤਾਂ ਉਹਨਾਂ ਦੇ ਵੱਲੋਂ ਉਸ ਦੇ ਨਾਲ ਫਿਰ ਕੁੱਟਮਾਰ ਬਾਅਦ ਦੇ ਵਿੱਚ ਕੀਤੀ ਜਾਂਦੀ ਹੈ। ਤਾਂ ਜਲੰਧਰ ਦੇ ਰੁੜਕਾ ਕਲਾਂ ਦਾ ਰਹਿਣ ਵਾਲਾ ਹੈ ਗੈਰੀ ਸੰਧੂ। ਅਕਸਰ ਆਪਣੀਆਂ ਜੋ ਬੜਬੋਲੀਆਂ ਗੱਲਾਂ ਨੇ, ਉਸ ਨੂੰ ਲੈ ਕੇ ਹੁਣ ਚਰਚਾ ਦਾ ਵਿਸ਼ਾ ਬਣ ਰਿਹਾ ਹੈ। ਆਏ ਦਿਨ ਸਟੇਜ ਦੇ ਉੱਤੋਂ ਕੋਈ ਨਾ ਕੋਈ ਟਿੱਪਣੀ ਉਸ ਦੇ ਵੱਲੋਂ ਕੀਤੀ ਜਾਂਦੀ ਹੈ। ਕਦੀ ਆਪਣੀ ਗਰਲਫ੍ਰੈਂਡ ਨੂੰ ਲੈ ਕੇ ਉਸ ਦੇ ਵੱਲੋਂ ਕੋਈ ਗੱਲ ਕਹੀ ਜਾਂਦੀ ਹੈ, ਤਾਂ ਬਹੁਤ ਹੀ ਓਪਨ ਤਰੀਕੇ ਦੇ ਨਾਲ ਸਟੇਜ ਦੇ ਉੱਤੇ ਵਿਚਰਦਾ ਹੋਇਆ ਨਜ਼ਰ ਆ ਰਿਹਾ ਹੈ ਗੈਰੀ ਸੰਧੂ। ਪਰ ਇਹ ਜੋ ਗੱਲ ਉਸ ਦੇ ਵੱਲੋਂ ਕੀਤੀ ਗਈ ਹੈ, ਸਟੇਜ ਦੇ ਉੱਤੇ ਗਾਇਆ ਗਿਆ, "ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ", ਤਾਂ ਇਸ ਨੂੰ ਲੈ ਕੇ ਹਿੰਦੂ ਜਥੇਬੰਦੀਆਂ ਦੇ ਵੱਲੋਂ ਹੁਣ ਵਿਰੋਧ ਜਤਾਇਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਮਾਤਾ ਦਾ ਭਜਨ ਹੈ ਔਰ ਇਸ ਨੂੰ ਤੋੜ ਮਰੋੜ ਕੇ ਇਸ ਤਰੀਕੇ ਦੇ ਨਾਲ ਪੇਸ਼ ਨਹੀਂ ਕੀਤਾ ਜਾਣਾ ਚਾਹੀਦਾ ਔਰ ਖਾਸ ਤੌਰ ਤੇ ਡੋਨਲਡ ਟਰੰਪ ਦਾ ਨਾਮ ਜੋ ਲਗਾਇਆ ਗਿਆ ਹੈ, ਇਸ ਦੇ ਵਿੱਚ ਜੋੜਿਆ ਗਿਆ ਹੈ, ਤਾਂ ਉਹ ਬਿਲਕੁਲ ਗਲਤ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਕਿਸੇ ਹੋਰ ਵਿਅਕਤੀ ਦਾ ਨਾਮ ਮਾਤਾ ਦੇ ਨਾਮ ਦੀ ਜਗ੍ਹਾ ਦੇ ਉੱਤੇ ਨਹੀਂ ਜੋੜਿਆ ਜਾ ਸਕਿਆ। ਤਾਂ ਫਿਲਹਾਲ ਵਿਵਾਦਾਂ ਦੇ ਵਿੱਚ ਫਸ ਚੁੱਕੇ ਨੇ ਪੰਜਾਬੀ ਗਾਇਕ ਗੈਰੀ ਸੰਧੂ। ਦੱਸ ਦਈਏ ਕਿ ਗਾਇਕਾਂ ਦਾ ਵਿਵਾਦਾਂ ਦੇ ਨਾਲ ਹੁਣ ਇਹ ਰਿਸ਼ਤਾ ਜਿਹੜਾ ਹੈ, ਉਹ ਕੋਈ ਨਵਾਂ ਰਿਸ਼ਤਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਗਾਇਕ ਇਸ ਤਰੀਕੇ ਨਾਲ ਆਪਣੇ ਜੋ ਗਾਏ ਹੋਏ ਗੀਤ ਨੇ, ਉਹਨਾਂ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਫਸਦੇ ਰਹੇ ਨੇ। ਹਾਲ ਹੀ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਗੁਲਾਬ ਸਿੱਧੂ ਵੀ ਇੱਕ ਵਿਵਾਦ ਦੇ ਵਿੱਚ ਫਸ ਚੁੱਕੇ ਨੇ। ਆਪਣੇ ਗੀਤ ਦੇ ਵਿੱਚ ਸਰਪੰਚਾਂ ਦਾ ਜ਼ਿਕਰ ਉਸ ਦੇ ਵੱਲੋਂ ਕੀਤਾ ਗਿਆ ਸੀ ਕਿ ਸਰਪੰਚ ਕੁੱਟ ਦੂੰ, ਪਰ ਇਸ ਨੂੰ ਲੈ ਕੇ ਵੀ ਵਿਵਾਦ ਹੋ ਜਾਂਦਾ ਹੈ। ਉਸ ਤੋਂ ਬਾਅਦ ਮਾਫੀਆਂ ਮੰਗ ਕੇ ਗੁਲਾਬ ਸਿੱਧੂ ਛੁੱਟਦੇ ਨੇ ਔਰ ਹੁਣ ਗੈਰੀ ਸੰਧੂ ਨਵੇਂ ਵਿਵਾਦ ਦੇ ਵਿੱਚ ਫਸ ਚੁੱਕੇ ਨੇ। ਡੋਨਲਡ ਟਰੰਪ ਦਾ ਨਾਮ ਉਹਨਾਂ ਦੇ ਵੱਲੋਂ ਮਾਤਾ ਦੇ ਭਜਨ ਦੇ ਵਿੱਚ ਜੋੜ ਦਿੱਤਾ ਗਿਆ ਔਰ ਜਿਸ ਤਰੀਕੇ ਦੇ ਨਾਲ ਗਾਇਆ ਗਿਆ, "ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ", ਤਾਂ ਇਸ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਚੁੱਕਾ ਹੈ। ਪੰਜਾਬੀ ਗਾਇਕ ਗੈਰੀ ਸੰਧੂ ਇੱਕ ਵਾਰ ਫਿਰ ਵਿਵਾਦਾਂ ਦੇ ਵਿੱਚ ਫਸ ਗਏ ਨੇ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਉਹਨਾਂ ਦਾ ਸ਼ੋਅ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਟਰੰਪ ਨੂੰ ਲੈ ਕੇ ਇੱਕ ਗੀਤ ਗਾਇਆ ਜਾਂਦਾ ਹੈ। ਅਸਲ ਵਿੱਚ ਇਹ ਇੱਕ ਭਜਨ ਸੀ, ਜਿਸ ਦੀਆਂ ਲਾਈਨਾਂ ਤੋੜ ਮਰੋੜ ਕੇ ਟਰੰਪ ਦਾ ਨਾਮ ਉਸ ਦੇ ਵਿੱਚ ਜੋੜਿਆ ਜਾਂਦਾ ਹੈ ਤਾਂ ਗਾਇਆ ਜਾਂਦਾ ਹੈ, "ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ।" ਇਸ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਜਾਂਦਾ ਹੈ। 4 ਦਿਨ ਪਹਿਲਾਂ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਇਹ ਗੈਰੀ ਸੰਧੂ ਦਾ ਸ਼ੋਅ ਸੀ, ਜਿਸ ਦੇ ਵਿੱਚ ਇਹ ਗੈਰੀ ਸੰਧੂ ਦੇ ਵੱਲੋਂ ਜਦੋਂ ਇਹ ਟਰੰਪ ਦਾ ਨਾਮ ਜੋੜ ਕੇ ਗਾਇਆ ਜਾਂਦਾ ਤਾਂ ਇਸ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਜਾਂਦਾ ਹੈ। ਹਿੰਦੂ ਜਥੇਬੰਦੀਆਂ ਦੇ ਵੱਲੋਂ ਇਸ ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਔਰ ਕਿਹਾ ਜਾਂਦਾ ਹੈ ਕਿ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ, ਕਿਉਂਕਿ ਟਰੰਪ ਦਾ ਨਾਮ ਇੱਕ ਸ਼ਬਦ ਦੇ ਭਜਨ ਦੇ ਵਿੱਚ ਜੋੜਿਆ ਗਿਆ, ਤਾਂ ਇਸ ਕਰਕੇ ਹਿੰਦੂ ਜਥੇਬੰਦੀਆਂ ਦੇ ਵੱਲੋਂ ਇਸ ਨੂੰ ਲੈ ਕੇ ਵਿਰੋਧ ਜਤਾਇਆ ਗਿਆ। ਉਹਨਾਂ ਕਿਹਾ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ। ਅਸੀਂ ਮਾਤਾ ਰਾਣੀ ਦੇ ਭਜਨ ਗਾਉਂਦੇ ਹਾਂ, ਉਸ ਦੌਰਾਨ ਇਸ ਤਰੀਕੇ ਦੀ ਇਹ ਜੋ ਭਜਨ ਹੈ ਤਾਂ ਉਸ ਦਾ ਇਸਤੇਮਾਲ ਕਰਦੇ ਹਾਂ, ਪਰ ਇਹ ਟਰੰਪ ਦਾ ਨਾਮ ਜੋੜ ਕੇ ਇਸ ਤਰੀਕੇ ਦੇ ਨਾਲ ਜਿਹੜਾ ਪੇਸ਼ ਕੀਤਾ ਗਿਆ ਹੈ ਤਾਂ ਇਹ ਗੈਰੀ ਸੰਧੂ ਦੇ ਵੱਲੋਂ ਬਿਲਕੁਲ ਗਲਤ ਕੀਤਾ ਗਿਆ ਹੈ। ਤਾਂ ਇਹ ਵਿਵਾਦ ਸ਼ੁਰੂ ਹੋਇਆ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਨਾਰਾਜ਼ਗੀ ਪਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸ਼ਿਵ ਸੈਨਾ ਪੰਜਾਬ ਦੇ ਜੋ ਨੇਤਾ ਨੇ ਭਾਨੂ ਪ੍ਰਤਾਪ, ਉਹਨਾਂ ਦੇ ਵੱਲੋਂ ਇਹ ਵਿਵਾਦ ਸ਼ੁਰੂ ਕੀਤਾ ਗਿਆ। ਉਹਨਾਂ ਕਿਹਾ ਕਿ ਗੈਰੀ ਸੰਧੂ ਨੇ ਭਜਨ ਨੂੰ ਤੋੜ ਮਰੋੜ ਕੇ, ਟਰੰਪ ਦਾ ਨਾਮ ਜੋੜ ਕੇ ਉਸ ਦੇ ਵਿੱਚ ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਦੱਸ ਦਈਏ ਕਿ ਤਰਨਤਾਰਨ ਦੇ ਵਿੱਚ ਉਪ ਚੋਣਾਂ ਜੋ ਹੋ ਰਹੀਆਂ ਨੇ, ਉਸ ਦੇ ਵਿੱਚ ਸਾਰੀਆਂ ਜੋ ਹਿੰਦੂ ਸਮਾਜ ਹੈ ਉਹ ਵੀ ਉਸ ਦੇ ਵੱਲੋਂ ਵੀ ਇਹ ਵਿਰੋਧ ਜਤਾਇਆ ਜਾ ਰਿਹਾ ਔਰ ਗੈਰੀ ਸੰਧੂ ਦੀ ਇਸ ਹਰਕਤ ਨੂੰ ਸਭੀ ਹਿੰਦੂ ਨੇਤਾਵਾਂ ਨੇ ਗਲਤ ਠਹਿਰਾਇਆ। ਤਾਂ ਉਹਨਾਂ ਕਿਹਾ ਕਿ ਇਹ ਸਾਰੇ ਜੋ ਮਾਮਲਾ ਹੈ, ਹੋਰ ਵੀ ਹਿੰਦੂ ਜੋ ਨੇਤਾ ਨੇ ਉਹਨਾਂ ਦੇ ਸਾਹਮਣੇ ਰੱਖਾਂਗੇ ਤੇ ਇਸ ਤੋਂ ਬਾਅਦ ਫੈਸਲਾ ਲਵਾਂਗੇ ਕਿ ਗੈਰੀ ਸੰਧੂ ਦਾ ਕਿਸ ਤਰੀਕੇ ਦਾ ਜੋ ਵਿਰੋਧ ਹੈ ਉਹ ਕੀਤਾ ਜਾਵੇ ਜਾਂ ਕਿਸ ਤਰੀਕੇ ਦੇ ਨਾਲ ਜਾਂ ਉਹਨਾਂ ਤੋਂ ਮਾਫੀ ਮੰਗਵਾਈ ਜਾਣੀ ਹੈ ਇਸ ਮਾਮਲੇ ਨੂੰ ਲੈ ਕੇ, ਤਾਂ ਇਸ ਨੂੰ ਲੈ ਕੇ ਜ਼ਰੂਰ ਇਹ ਗੱਲ ਕਹੀ ਗਈ ਹੈ। ਤਾਂ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਇੰਸਟਾਗ੍ਰਾਮ ਦੇ ਉੱਤੇ ਇੱਕ ਵਿਅਕਤੀ ਨੇ ਲਿਖਿਆ ਹੈ ਕਿ ਗੈਰੀ ਸੰਧੂ ਦੇ ਜਿਹੜੇ ਕੰਮ ਨੇ ਹੁਣ ਗਲਤ ਹੋ ਰਹੇ ਨੇ ਔਰ ਦੂਸਰੇ ਯੂਜ਼ਰ ਨੇ ਲਿਖਿਆ ਕਿ ਸ਼ਿਵਰਾਜ ਮਹਿਰਾ ਜਿਸ ਦਾ ਨਾਮ ਹੈ, ਉਹਨੇ ਲਿਖਿਆ ਕਿ ਖਤਮ ਹੋ ਰਹੀ ਹੈ ਗੈਰੀ ਭਾਜੀ ਦੀ ਕਹਾਣੀ। ਤਾਂ ਇਹ ਇਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵੀ ਵਿਰੋਧ ਕੀਤਾ ਜਾ ਰਿਹਾ ਹੈ। ਇੱਕ ਵਿਅਕਤੀ ਨੇ ਲਿਖਿਆ ਕਿ ਸਾਡੇ ਦੇਵ ਸਮਾਜ ਦਾ ਮਜ਼ਾਕ ਨਾ ਬਣਾਓ, ਕਿਹੜਾ ਬੁਲਾਵਾ ਆਇਆ ਹੈ ਜਿਸ ਭਜਨ ਦੇ ਲਿਰਿਕਸ ਤੁਸੀਂ ਬਦਲ ਕੇ ਗਾ ਰਹੇ ਹੋ? ਉਹ ਮਾਤਾ ਵੈਸ਼ਨੋ ਦੇਵੀ ਦਾ ਭਜਨ ਹੈ। ਇਸ ਤੋਂ ਇਲਾਵਾ ਇੱਕ ਯੂਜ਼ਰ ਨੇ ਲਿਖਿਆ ਕਿ ਤੈਨੂੰ ਅਕਲ ਨਹੀਂ ਹੈ, ਮਾਤਾ ਦਾ ਭਜਨ ਹੈ, ਕੀ ਬਣਾ ਰਿਹਾ ਹੈ? ਤੇ ਇਸ ਤਰੀਕੇ ਦੇ ਨਾਲ ਵਿਰੋਧ ਸ਼ੁਰੂ ਹੋ ਚੁੱਕਾ ਹੈ। ਦੱਸ ਦਈਏ ਕਿ ਗੈਰੀ ਸੰਧੂ ਨੂੰ ਲੈ ਕੇ ਇਸ ਤੋਂ ਪਹਿਲਾਂ ਵੀ ਕਈ ਵਿਵਾਦ ਹੋ ਚੁੱਕੇ ਨੇ। ਇਸ ਤੋਂ ਪਹਿਲਾਂ ਆਸਟ੍ਰੇਲੀਆ ਦੇ ਵਿੱਚ ਗੈਰੀ ਸੰਧੂ ਤੇ ਹਮਲਾ ਵੀ ਹੋ ਚੁੱਕਾ ਹੈ, ਵਿਵਾਦ ਹੋਇਆ ਸੀ। ਉਸ ਤੋਂ ਬਾਅਦ ਇੱਕ ਫੈਨ ਦੇ ਵੱਲੋਂ ਉਸ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ ਔਰ ਸਟੇਜ ਤੇ ਚੜ੍ਹ ਕੇ ਜੋ ਗੈਰੀ ਸੰਧੂ ਦਾ ਗਲਾ ਫੜ ਲਿਆ ਗਿਆ ਸੀ। ਤਾਂ ਇਸ ਤਰੀਕੇ ਦੇ ਵਿਵਾਦ ਪਹਿਲਾਂ ਵੀ ਜੁੜ ਚੁੱਕੇ ਨੇ। ਹਾਲਾਂਕਿ ਉਸ ਸਮੇਂ ਸਿਕਿਉਰਿਟੀ ਗਾਰਡ ਨੇ ਗੈਰੀ ਸੰਧੂ ਨੂੰ ਬਚਾਇਆ ਸੀ ਔਰ ਜਿਸ ਵਿਅਕਤੀ ਦੇ ਵੱਲੋਂ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਉਸ ਦੇ ਨਾਲ ਜੋ ਉਹਦੇ ਗਾਰਡ ਹੈ, ਤਾਂ ਉਹਨਾਂ ਦੇ ਵੱਲੋਂ ਉਸ ਦੇ ਨਾਲ ਫਿਰ ਕੁੱਟਮਾਰ ਬਾਅਦ ਦੇ ਵਿੱਚ ਕੀਤੀ ਜਾਂਦੀ ਹੈ। ਤਾਂ ਜਲੰਧਰ ਦੇ ਰੁੜਕਾ ਕਲਾਂ ਦਾ ਰਹਿਣ ਵਾਲਾ ਹੈ ਗੈਰੀ ਸੰਧੂ ਅਕਸਰ ਆਪਣੀਆਂ ਜੋ ਬੜਬੋਲੀਆਂ ਗੱਲਾਂ ਨੇ, ਉਸ ਨੂੰ ਲੈ ਕੇ ਹੁਣ ਚਰਚਾ ਦਾ ਵਿਸ਼ਾ ਬਣ ਰਿਹਾ ਹੈ। ਆਏ ਦਿਨ ਸਟੇਜ ਦੇ ਉੱਤੋਂ ਕੋਈ ਨਾ ਕੋਈ ਟਿੱਪਣੀ ਉਸ ਦੇ ਵੱਲੋਂ ਕੀਤੀ ਜਾਂਦੀ ਹੈ। ਕਦੀ ਆਪਣੀ ਗਰਲਫ੍ਰੈਂਡ ਨੂੰ ਲੈ ਕੇ ਉਸ ਦੇ ਵੱਲੋਂ ਕੋਈ ਗੱਲ ਕਹੀ ਜਾਂਦੀ ਹੈ, ਤਾਂ ਬਹੁਤ ਹੀ ਓਪਨ ਤਰੀਕੇ ਦੇ ਨਾਲ ਸਟੇਜ ਦੇ ਉੱਤੇ ਵਿਚਰਦਾ ਹੋਇਆ ਨਜ਼ਰ ਆ ਰਿਹਾ ਹੈ ਗੈਰੀ ਸੰਧੂ। ਪਰ ਇਹ ਜੋ ਗੱਲ ਉਸ ਦੇ ਵੱਲੋਂ ਕੀਤੀ ਗਈ ਹੈ, ਸਟੇਜ ਦੇ ਉੱਤੇ ਗਾਇਆ ਗਿਆ ਹੈ, "ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ", ਤਾਂ ਇਸ ਨੂੰ ਲੈ ਕੇ ਹਿੰਦੂ ਜਥੇਬੰਦੀਆਂ ਦੇ ਵੱਲੋਂ ਹੁਣ ਵਿਰੋਧ ਜਤਾਇਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਮਾਤਾ ਦਾ ਭਜਨ ਹੈ ਔਰ ਇਸ ਨੂੰ ਤੋੜ ਮਰੋੜ ਕੇ ਇਸ ਤਰੀਕੇ ਦੇ ਨਾਲ ਪੇਸ਼ ਨਹੀਂ ਕੀਤਾ ਜਾਣਾ ਚਾਹੀਦਾ ਔਰ ਖਾਸ ਤੌਰ ਤੇ ਡੋਨਲਡ ਟਰੰਪ ਦਾ ਨਾਮ ਜੋ ਲਗਾਇਆ ਗਿਆ ਹੈ, ਇਸ ਦੇ ਵਿੱਚ ਜੋੜਿਆ ਗਿਆ ਹੈ, ਤਾਂ ਉਹ ਬਿਲਕੁਲ ਗਲਤ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਕਿਸੇ ਹੋਰ ਵਿਅਕਤੀ ਦਾ ਨਾਮ ਮਾਤਾ ਦੇ ਨਾਮ ਦੀ ਜਗ੍ਹਾ ਦੇ ਉੱਤੇ ਨਹੀਂ ਜੋੜਿਆ ਜਾ ਸਕਿਆ। ਤਾਂ ਫਿਲਹਾਲ ਵਿਵਾਦਾਂ ਦੇ ਵਿੱਚ ਫਸ ਚੁੱਕੇ ਨੇ ਪੰਜਾਬੀ ਗਾਇਕ ਗੈਰੀ ਸੰਧੂ। ਦੱਸ ਦਈਏ ਕਿ ਗਾਇਕਾਂ ਦਾ ਵਿਵਾਦਾਂ ਦੇ ਨਾਲ ਹੁਣ ਇਹ ਰਿਸ਼ਤਾ ਜਿਹੜਾ ਹੈ, ਉਹ ਕੋਈ ਨਵਾਂ ਰਿਸ਼ਤਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਗਾਇਕ ਇਸ ਤਰੀਕੇ ਨਾਲ ਆਪਣੇ ਜੋ ਗਾਏ ਹੋਏ ਗੀਤ ਨੇ, ਉਹਨਾਂ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਫਸਦੇ ਰਹੇ ਨੇ। ਹਾਲ ਹੀ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਗੁਲਾਬ ਸਿੱਧੂ ਵੀ ਇੱਕ ਵਿਵਾਦ ਦੇ ਵਿੱਚ ਫਸ ਚੁੱਕੇ ਨੇ। ਆਪਣੇ ਗੀਤ ਦੇ ਵਿੱਚ ਸਰਪੰਚਾਂ ਦਾ ਜ਼ਿਕਰ ਉਸ ਦੇ ਵੱਲੋਂ ਕੀਤਾ ਗਿਆ ਸੀ ਕਿ ਸਰਪੰਚ ਕੁੱਟ ਦੂੰ, ਪਰ ਇਸ ਨੂੰ ਲੈ ਕੇ ਵੀ ਵਿਵਾਦ ਹੋ ਜਾਂਦਾ ਹੈ। ਉਸ ਤੋਂ ਬਾਅਦ ਮਾਫੀਆਂ ਮੰਗ ਕੇ ਗੁਲਾਬ ਸਿੱਧੂ ਛੁੱਟਦੇ ਨੇ ਔਰ ਹੁਣ ਗੈਰੀ ਸੰਧੂ ਨਵੇਂ ਵਿਵਾਦ ਦੇ ਵਿੱਚ ਫਸ ਚੁੱਕੇ ਨੇ। ਡੋਨਲਡ ਟਰੰਪ ਦਾ ਨਾਮ ਉਹਨਾਂ ਦੇ ਵੱਲੋਂ ਮਾਤਾ ਦੇ ਭਜਨ ਦੇ ਵਿੱਚ ਜੋੜ ਦਿੱਤਾ ਗਿਆ ਔਰ ਜਿਸ ਤਰੀਕੇ ਦੇ ਨਾਲ ਗਾਇਆ ਗਿਆ, "ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ", ਤਾਂ ਇਸ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਚੁੱਕਾ।